ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ।
ਹਾਂਜੀ।
ਤੇ ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜੀ ਮਿੰਟੂ ਜੈਦਕਾ ਦੀਨਾ ਸਾਹਿਬ ਤੋਂ। ਉਹ ਮਿੰਟੂ ਜਿਹਦੇ ਕਿੱਸੇ ਸੁਣਾਉਂਦਾ ਹੁੰਦਾ ਸੀ ਤੁਹਾਨੂੰ ਮੈਂ, ਜਿਹਦੀ ਕਾਰ ਤੋਂ ਫੁੱਲ ਗਾਂ ਖਾ ਗਈ ਸੀ। ਠੀਕ ਹੈ।
ਹਾਂਜੀ।
ਬਹੁਤ ਤਰ੍ਹਾਂ ਦੀਆਂ ਗੱਲਾਂ ਮਿੰਟੂ ਦੇ ਸ਼ਰਾਰਤੀ ਜੀਵਨ ਦੀਆਂ, ਪੀਪਣੀ ਚ ਗਾਰਾ, ਠੀਕ ਹੈ ਜੀ, ਮਠਿਆਈ ਚ ਰੋੜੀਆਂ, ਪਤਾ ਹੀ ਨਹੀਂ ਕੀ ਕੁਛ ਪਾਇਆ ਮਿੰਟੂ ਨੇ, ਹੈਂ। ਤੇ ਅੱਜ ਉਸ ਸ਼ਖਸ ਨੂੰ ਮਿਲਾਉਣ ਜਾ ਰਹੇ ਤੁਹਾਨੂੰ।
ਹਾਂਜੀ।
ਤੇ ਅਸੀਂ ਹੁਣ ਚਾਲੇ ਪਾਏ ਹੋਏ ਨੇ ਦੀਨਾ ਸਾਹਿਬ ਨੂੰ, ਅੱਜ ਲਾਵਾਂਗੇ ਜੀ ਉੱਥੇ ਰੌਣਕਾਂ।
ਹਾਂਜੀ।
ਠੀਕ ਹੈ ਜੀ, ਕਿਉਂਕਿ ਉਹ ਕੈਨੇਡਾ ਤੋਂ ਆਏ ਹੋਏ ਨੇ ਤੇ ਆਪਣਾ ਭਰਾ ਹੈ, ਸਾਡਾ ਬਚਪਨ ਇਕੱਠਿਆਂ ਦਾ ਗੁਜ਼ਰਿਆ ਹੈ ਨਾ, ਤਾਂ ਬੜਾ ਚੰਗਾ ਲੱਗਦਾ ਹੈ, ਕਿਉਂਕਿ ਗੋਰਾ ਝੱਕ ਵਾਲਾ ਹੋਇਆ, ਹੋਰ ਬਹੁਤ ਕਲਾਕਾਰ ਹੁੰਦੇ ਸੀ ਜਿੰਨੇ ਮਿੰਟੂ ਦੇ ਟੱਚ 'ਚ ਹੁੰਦੇ ਸੀ ਤੇ ਅਸੀਂ ਸਾਰੇ ਇਕੱਠੇ ਰਹਿੰਦੇ ਸੀ, ਹਨਾ।
ਹਾਂਜੀ।
ਤੇ ਹੁਣ ਆਪਾਂ ਉੱਥੇ ਮਿਲਾਉਂਦੇ ਆ ਤੁਹਾਨੂੰ।
ਹਾਂਜੀ।
ਹੁਣ ਆਪਾਂ ਆ ਗਏ ਜੀ ਪਿੰਡ ਬੈਰੋਕੇ। ਬੈਰੋਕੇ ਤੋਂ ਜਾਵਾਂਗੇ ਜੀ ਆਪਾਂ ਲਧਾਈ, ਠੀਕ ਹੈ ਜੀ। ਗਾਂਹ ਤੁਹਾਨੂੰ ਸਾਰੇ ਪਿੰਡ ਵਿਖਾਉਣਾ, ਕਿੱਧਰ ਕਿੱਧਰ ਦੀ ਜਾਂਦੇ ਆ, ਤੇ ਆਜੋ ਅੱਗੇ ਲੈ ਕੇ ਚੱਲਦੇ ਆ। ਹਾਂਜੀ, ਆਪਾਂ ਪਹੁੰਚ ਗਏ ਹਾਂ ਜੀ ਪਿੰਡ ਲਧਾਈ, ਠੀਕ ਹੈ ਜੀ। ਇਹਨੂੰ ਕਹਿੰਦੇ ਆ ਪਿੰਡ ਲਧਾਈ ਕੇ। ਮੁੰਡੇ ਬਰਛੇ ਚੱਕੀ ਫਿਰਦੇ ਆ, ਕਿਰਪਾਨਾਂ ਪਿੰਡ ਦੇ, ਪਤਾ ਨਹੀਂ ਤਾਂ ਪੋਸਟਰ ਲਾਉਣ ਵਾਲੇ ਆ, ਪਤਾ ਨੀ ਲੜਨ ਵਾਲੇ ਆ। ਲੱਗਦਾ ਹੀ ਸੀ ਜਿਵੇਂ ਲੜਨ ਵਾਲੇ ਹੁੰਦੇ ਆ ਬਈ।
ਹਾਂਜੀ।
ਹੈਂ, ਹਾਂ, ਹੁਣ ਆਪਾਂ ਆ ਗਏ ਲਧਾਈ।
ਲੜਨ ਵਾਲੇ ਹੀ ਲੱਗਦੇ ਆ ਬੰਦੇ।
ਲਧਾਈ ਤੋਂ ਵੇਚਦੀ ਆ ਜਾਊਗਾ ਰੋਡ ਬਾਘੇ ਪੁਰਾਣੇ ਵਾਲਾ, ਠੱਠੀ ਵਾਲਾ ਉਹ ਨਾ, ਬੰਬੀਏ ਵਾਲਾ।
ਹਾਂਜੀ ਹਾਂਜੀ।
ਤੇ ਉਦੋਂ ਗਾਂਹ ਫੇਰ ਦੇਖਾਂਗੇ, ਕਿਉਂਕਿ ਆਪਾਂ ਕੈਨੇਡਾ ਦੇ ਵਿਸ਼ੇ ਤੇ ਗੱਲ ਕਰਨ ਜਾਣਾ ਮਿੰਟੂ ਨਾਲ।
ਹਾਂਜੀ।
ਵੀ ਇਹਦਾ ਮਤਲਬ ਤਾਂ ਹੁਣ ਜਿਹੜਾ ਕੈਨੇਡਾ ਨੇ ਕੋਟਾ ਰੱਖ ਲਿਆ, ਆਪਣੇ IPS ਦਾ ਕੋਟਾ ਬੰਦ ਕਰਤਾ, ਕੈਨੇਡਾ ਨੇ ਟੈਂਪੂਆਂ ਦਾ ਕੋਟਾ ਰੱਖ ਲਿਆ PR ਵਾਸਤੇ, ਹੈ।
ਹਾਂਜੀ ਹਾਂਜੀ।
ਤੇ ਮੈਂ ਕਿਹਾ ਜਿਹੜਾ ਟੈਂਪੂ ਹੋਇਆ ਕਰੂਗਾ ਹੁਣ ਤਾਂ ਮੈਂ ਕਿਹਾ ਪੁੱਛਿਆ ਕਰਨਗੇ, ਅਗਲਾ ਕਿਹਾ ਕਰੂਗਾ ਮੁੰਡਾ PR ਲੱਗਦਾ, ਰਿਸ਼ਤੇ ਵਾਸਤੇ ਹੀ ਪੁੱਛ ਲਓ, ਹਨਾ।
ਹਾਂਜੀ। ਮੁੰਡਾ PR ਲੱਗਦਾ। ਹਾਂਜੀ।
ਕਈ ਘਰ ਦੇ ਲੜਿਆ ਕਰਨਗੇ, ਕੰਜਰ ਦਿਆ ਉਦੋਂ ਕਿਹਾ ਸੀ ਦੋ ਅੱਖਰ ਪੜ੍ਹ ਲਾ ਪੜ੍ਹ ਲਾ, ਉਦੋਂ ਪੜ੍ਹਿਆ ਨੀਗਾ, ਹੁਣ ਸਟੂਲਿਆਂ ਵਾਂਗੂ ਤੁਰਤਾ ਲੈ, PR ਹੀ ਹੋ ਜਾਏਗਾ, ਰਿਸ਼ਤਾ ਹੀ ਹੋ ਜੂ ਚੰਗਾ।
ਇੱਕ ਕੰਮ ਇੱਕ ਕੰਮ ਬਣ ਜੂ ਹਨਾ ਜੀ ਇਹ ਮੰਨ ਲਓ ਜੀ।
ਹਾਂ, ਮਾਨ ਨਾ ਗਿਆ ਗੱਲ ਆਪਣਾ ਮੁੰਡਾ ਤਾਂ ਲੌਂਟਾ, ਆਪਣਾ ਲੌਂਡਾ ਯਾਰ, ਲੈ ਆਪਣਾ ਮੁੰਡਾ ਸਿਰੇ ਵਾਲਾ ਲੌਂਡਾ ਬਈ ਯਾਰ। ਉਹਦਾ ਪਤੰਦਰਾ ਕੈਨੇਡਾ ਜਾਣਾ ਹੁਣ ਉਹਨੇ, ਇਹਦਾ ਲਾਈ ਨਹੀਂ ਫੈਲ ਹਜੇ, ਮਤਲਬ ਸਟੂਲੇ ਤੇ ਹੀ ਲੱਗਣੀ ਆ ਉਹਦੀ।
ਹਾਂਜੀ। ਹਾਂ, ਸਟੂਲੇ ਤੇ ਹੀ ਲੱਗਣੀ ਹੈ।
ਆ PR ਹੀ ਜਾਣਾ ਸਟੂਲੇ ਨੇ। ਆ ਗਿਆ ਜੀ ਸਕੂਲ ਪਿੰਡ ਲਧਾਈ, ਤੇ ਆਪਾਂ ਲਧਾਈ ਪਾਰ ਕਰ ਲਿਆ ਤੇ ਹੁਣ ਤੁਹਾਨੂੰ ਅਗਲਾ ਪਿੰਡ ਦਿਖਾਉਂਦੇ ਆ ਕਿਹੜਾ ਹੈ।
ਹਾਂਜੀ।
ਆਹਾ ਰੋਡ ਆ ਗਿਆ ਜੀ ਬਾਘੇ ਪੁਰਾਣੇ ਤੋਂ ਜਾਂਦਾ ਠੱਠੀ ਨੂੰ, ਠੀਕ ਹੈ ਜੀ। ਇਹ ਪਾਟ ਜਾਂਦਾ ਚੰਨੂਆਣੇ ਦੇ ਬਾਹਰੋਂ ਬਾਹਰੋਂ, ਹਨਾ।
ਹਾਂਜੀ। ਹਾਂਜੀ।
ਇਹ ਪਿੰਡ ਹੈਗਾ ਜੀ ਚੰਨੂਆਣਾ ਪਿੰਡ ਆਊਗਾ ਅੱਗੇ, ਤੇ ਇੱਥੋਂ ਸੜਕ ਜਾਊਗੀ ਜੀ ਭਗਤਾ, ਠੀਕ ਹੈ ਜੀ।
ਹਾਂਜੀ।
ਭਗਤਾ ਜਾਊਗੀ ਸੰਗਤਪੁਰਾ ਹੋ ਕੇ ਭਗਤੇ ਨੂੰ,
ਠੀਕ। ਹਾਂਜੀ।
ਠੀਕ ਹੈ ਜੀ। ਇਹ ਉਹ ਆ ਗਿਆ ਰੋਡ ਭਗਤੇ ਵਾਲਾ, ਉਹ ਟੇਢੀ ਸੜਕ ਵਿੱਚੋਂ ਨਿਕਲਦੀ ਹੈ ਜੀ, ਠੀਕ ਹੈ ਜੀ। ਇਹ ਮੋਟਰਸਾਈਕਲ ਆਈ ਜਾਂਦੇ ਆ,
ਹਾਂਜੀ। ਹਾਂਜੀ।
ਠੀਕ ਹੈ। ਓਏ ਹੋਏ ਮੋਟਰਸਾਈਕਲ ਵਾਲਿਆ ਬਚ ਕੇ।
ਲਓ ਜੀ ਮੁੜ।
ਲਓ ਜੀ, ਇਹ ਆ ਗਿਆ ਜੀ ਸੜਕ ਭਗਤੇ ਵਾਲੀ ਜੀ, ਤੇ ਅੱਗੇ ਆ ਗਈ ਜੀ, ਰੱਬ ਤੁਹਾਡਾ ਭਲਾ ਕਰੇ, ਚੰਨੂਆਣਾ, ਠੀਕ ਹੈ ਜੀ। ਤੇ ਬਹੁਤ ਨੇੜੇ ਨੇੜੇ ਪਿੰਡ ਹੈ। ਦੇਖੋ ਇਹ ਆ ਗਿਆ ਜੀ ਪਿੰਡ ਚੰਨੂਆਣਾ, ਠੀਕ ਹੈ ਜੀ। ਚੰਨੂਆਣੇ ਦੇ ਵੀ ਚੇਲੇ ਰਹੇ ਆਪਣੇ, ਹੈਂ।
ਹਾਂਜੀ ਬਾਬਾ ਜੀ।
ਤੇ ਚੰਨੂਆਣਾ ਪਿੰਡ ਆ ਗਿਆ। ਤੇ ਮਾੜੀ ਘਟਨਾ ਇਸ ਪਿੰਡ ਦੀ ਹੈ ਜੀ, ਜਿਹੜਾ ਨੌਜਵਾਨ ਟ੍ਰੇਨ ਥੱਲੇ ਆ ਕੇ ਖੁਦਕੁਸ਼ੀ ਕਰੀ ਆ ਮੁੰਡੇ ਨੇ, ਉਹ ਵੀ ਇੱਥੇ ਰਹਿੰਦੇ ਆ ਵਿਚਾਰੇ ਯਾਰ।
ਹਾਂਜੀ ਬਾਬਾ ਜੀ। ਠੀਕ ਹੈ ਜੀ।
ਦੇਖੋ ਕਿੰਨੀ ਮਾੜੀ ਗੱਲ ਹੈ, ਚਲੇ ਜਾਣ ਵਾਲੇ ਨੇ ਚਲੇ ਜਾਣਾ, ਠੀਕ ਹੈ।
ਬਹੁਤ ਜ਼ਿਆਦਾ ਮਾੜੀ ਗੱਲ ਹੈ। ਹਾਂਜੀ।
ਚਲੋ ਆਪ ਦੀ ਮੰਨ ਲਓ ਬੰਦਾ ਹੈ, ਬੰਦਾ ਕਿਵੇਂ ਵੀ ਪਰਿਵਾਰ ਨੂੰ ਪਾਲ ਲੈਂਦਾ, ਹਨਾ, ਠੀਕ ਹੈ।
ਹਾਂਜੀ।
ਕਿਉਂਕਿ ਉਹ ਬੱਚੇ ਦੀ ਮਜਬੂਰੀ ਬਹੁਤ ਵੱਡੀ ਸੀ। ਪਹਿਲਾਂ ਤਾਂ ਪਿਓ ਦੇ ਗੁਰਦੇ ਖਰਾਬ ਹੋ ਗਏ, ਉਹਨੂੰ ਕਿਵੇਂ ਨਾ ਕਿਵੇਂ ਚੱਕੀ ਫਿਰਦਾ ਰਿਹਾ, ਹਨਾ।
ਹਾਂਜੀ। ਹਾਂਜੀ।
ਤੇ ਪਿਓ ਨਹੀਂ ਬਚਿਆ, ਪੈਸੇ ਵੀ ਲਾ ਕੇ ਲੋੜ ਤੋਂ ਵੱਧ ਕਰਜ਼ਾ ਫੇਰ ਹੋ ਗਿਆ, ਹਨਾ।
ਹਾਂਜੀ।
ਤੇ ਫੇਰ ਹੁਣ ਆਪਦੇ ਵੀ ਗੁਰਦਿਆਂ ਨੂੰ ਪ੍ਰੋਬਲਮ ਆ ਗਈ ਸੀ ਯਾਰ।
ਮੁੰਡੇ ਦੇ ਜੀ ਉਸ ਦੇ।
ਹਾਂ, ਉਧਰੋਂ ਗਾਂਹ ਬੱਚਾ ਛੋਟਾ ਜਿਹਾ ਵਿਚਾਰਾ, ਉਹ ਵੀ ਅਪਾਹਜ ਹੈ, ਠੀਕ ਹੈ।
ਬਹੁਤ ਮਾੜੀ ਗੱਲ ਹੈ ਜੀ ਇਹ ਤਾਂ।
ਤੇ ਰਹਿ ਗਈਆਂ ਨੂੰਹ ਸੱਸ, ਬੱਚਾ ਵੀ ਅਪਾਹਜ ਹੈ ਤੇ ਨੂੰਹ ਸੱਸ ਆ ਤੇ ਘਰ ਵੀ ਹੈ ਨਹੀਂ।
ਹਾਂਜੀ।
ਦੇਖੋ ਪ੍ਰਮਾਤਮਾ ਨੇ ਕਿੰਨਾ ਕਸ਼ਟ ਦਿੱਤਾ ਉਹਨਾਂ ਨੂੰ, ਕਿਰਾਏ ਤੇ ਬੈਠੀਆਂ, ਠੀਕ ਹੈ, ਤੇ ਆਪ ਉਹ ਖੁਦਕੁਸ਼ੀ ਕਰ ਗਿਆ ਯਾਰ,
ਬਹੁਤ ਜ਼ਿਆਦਾ। ਹਾਂਜੀ। ਹੁਣ ਕੀ ਬਣੂ ਫਿਰ ਬਾਬਾ ਜੀ?
ਠੀਕ ਹੈ ਯਾਰ। ਖਬਰਾਂ ਦੇਖੋ, ਜਿਹਨੇ ਚੁੰਝ ਦਿੱਤੀ ਆ ਚੋਗ ਤਾਂ ਦੇਊਗਾ।
ਹਾਂਜੀ।
ਪਰ ਉਹ ਬੰਦਾ ਦਿਲ ਛੱਡ ਗਿਆ, ਉਹਨੇ ਯਕੀਨ ਨਹੀਂ ਰੱਖਿਆ ਪ੍ਰਮਾਤਮਾ ਤੇ।
ਹਾਂਜੀ।
ਉਹ ਕਹਿੰਦੇ ਪ੍ਰਮਾਤਮਾ ਤੇ ਯਕੀਨ ਰੱਖੋ। ਆ ਇੱਥੋਂ ਵੱਡੀ ਸੜਕ ਆ ਜਾਂਦੀ ਹੈ ਜੀ ਚੰਨੂ ਵਾਲੇ ਤੋਂ,
ਠੀਕ। ਓਕੇ ਜੀ।
ਠੀਕ ਹੈ।
ਠੀਕ।
ਪਰਮਾਤਮਾ ਤੇ ਕਹਿੰਦੇ ਯਕੀਨ ਰੱਖੋ, ਇੰਨਾ ਯਕੀਨ ਰੱਖੋ ਜਿੰਨਾ ਬੱਚਾ ਨਹੀਂ ਆਪਾਂ ਤਾਂ ਨੂੰ ਉਛਾਲਦੇ ਹੁੰਦੇ। ਦਿਖਾਈ ਮਾੜਾ ਜਿਹਾ ਮੇਰੇ ਵੱਲ ਨੂੰ ਕੈਮਰਾ ਬਾਈ। ਬੱਚਾ ਨਹੀਂ ਉਛਾਲਦੇ ਤਾਂ ਨੂੰ ਆਪਾਂ, ਬੱਚਾ ਖੁਸ਼ ਹੁੰਦਾ ਨਾ ਜਦੋਂ ਤਾਂ ਛੱਡ ਦਿੰਨੇ ਆਪਾਂ, ਕਿਉਂਕਿ ਉਹਨੂੰ ਵਿਸ਼ਵਾਸ ਹੁੰਦਾ ਹੈ ਕਿ ਥੱਲੇ ਵਾਲੇ ਨੇ ਮੈਨੂੰ ਬਹੁਤ ਲੈਣਾ ਨੇ, ਠੀਕ ਹੈ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ।
ਇਸ ਕਰਕੇ ਉਹ ਹੱਸਦਾ ਹੈ, ਡਰਦਾ ਨਹੀਂ,
ਡਰਦਾ ਨਹੀਂ। ਹਾਂਜੀ ਹਾਂਜੀ।
ਠੀਕ ਹੈ। ਉਹਨੂੰ ਵਿਸ਼ਵਾਸ ਹੈ, ਭਰੋਸਾ ਹੈ। ਤੁਹਾਨੂੰ ਪਰਮਾਤਮਾ ਤੇ ਇੰਨਾ ਯਕੀਨ ਚਾਹੀਦਾ ਵੀ ਉਹ ਸਾਨੂੰ ਰੱਖੂਗਾ, ਬੁੱਝੂਗਾ, ਸਾਨੂੰ ਡਿੱਗਣ ਨਹੀਂ ਦਿੰਦਾ, ਠੀਕ ਹੈ। ਜਿੱਦੇ ਸਾਨੂੰ ਇੰਨਾ ਬੱਚੇ ਜਿੰਨਾ ਵਿਸ਼ਵਾਸ ਪਰਮਾਤਮਾ ਤੇ ਹੋ ਗਿਆ ਨਾ, ਫਿਰ ਪੌਂ 12 ਜੀ, ਠੀਕ ਹੈ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਤੇ ਹੁਣ ਆਪਾਂ ਇਹ ਤੋਂ ਅਗਲਾ ਪਿੰਡ ਦਿਖਾਉਨੇ ਆਪਾਂ ਕਿਹੜਾ ਆਉਂਦਾ, ਆ ਜਾਓ। ਹਾਂਜੀ, ਇਹ ਪਹੁੰਚ ਗਏ ਆਪਾਂ ਪਿੰਡ ਸਮਾਧ, ਠੀਕ ਹੈ ਜੀ।
ਠੀਕ ਹੈ ਜੀ।
ਇਹ ਪੂਰਾ ਬਾਜ਼ਾਰ ਹੈ।
ਸਮਾਜ।
ਇੱਥੇ ਪਿੰਡ ਦੇ ਵਿੱਚ ਕਾਰਾਗਰੀ ਬਹੁਤ ਹੈ ਜੀ ਸਮਾਧ ਪਿੰਡ ਦੇ ਵਿੱਚ, ਕਿਉਂਕਿ ਮਿਸਤਰੀਆਂ ਦਾ ਪਿੰਡ ਹੈ ਜ਼ਿਆਦੇ, ਇਹ ਬਹੁਤ ਜ਼ਿਆਦੇ ਮਿਸਤਰੀ ਹੈ ਇੱਥੇ, ਠੀਕ ਹੈ ਨਾ।
ਕਾਰਾਗਰੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਇੱਕ ਗੁਰਦੁਆਰਾ ਸਾਹਿਬ ਆ ਭਾਈ ਰੂਪ ਚੰਦ ਦਾ ਇੱਥੇ ਬਾਈ, ਬਹੁਤ ਜਗ੍ਹਾ ਸ਼ਕਤੀ ਵਾਲੀ ਆ ਭਾਈ ਰੂਪ ਚੰਦ ਜੀ ਦੀ, ਠੀਕ ਹੈ।
ਹਾਂਜੀ ਹਾਂਜੀ।
ਤੇ ਵੱਡੀ ਗੱਲ ਫੇਰ ਉਹ ਵੀ ਇੱਥੋਂ ਦਾ ਹੀ ਸੀ ਬੰਦਾ ਜਿਹਨੇ ਜਹਾਜ਼ ਚਲਾਇਆ ਸੀ, ਤੁਹਾਨੂੰ ਦੱਸਿਆ ਸੀਗਾ ਵੀ ਉਹ ਡਰਾਈਵਰ ਜਰਦਾ ਮਨ ਲੱਗ ਗਿਆ ਸੀ ਜਹਾਜ਼ ਵਾਲਾ, ਉਹਨੇ ਸਟੀਅਰਿੰਗ ਫੜ ਲਿਆ ਸੀ, ਬੋਨਟ ਤੇ ਬੈਠੇ ਨੇ, ਉਹ ਇੱਥੋਂ ਦਾ ਸੀਗਾ।
ਜਹਾਜ਼ ਚਲਾਇਆ ਸੀ। ਠੀਕ ਹੈ ਜੀ, ਠੀਕ ਹੈ। ਉਹ ਵੀ ਇੱਥੋਂ ਦਾ ਸੀ। ਠੀਕ ਹੈ ਜੀ।
ਹਾਂ, ਉਹ ਹੁਣ ਆਪਾਂ ਨੂੰ ਮਿਲਿਆ ਨੀਗਾ।
ਆਪਣੇ
ਉਹ ਕਹਿੰਦਾ ਜੀ ਐਤਕੀ ਜਾਂਦੇ ਹੋਏ ਵੀ ਉਹਦੇ ਨਾਲ ਹੀ ਜਾਵਾਂਗੇ, ਫੋਨ ਲਾ ਕੇ ਟਿਕਟ ਲਊਂਗਾ ਉਹਦੇ ਵਾਲੇ ਜਹਾਜ਼ ਦੀ।
ਠੀਕ ਹੈ ਜੀ।
ਉਹ ਅੱਵਲ ਤਾਂ ਉਹ ਕਹਿੰਦਾ ਸਟਾਫ ਆ, ਕਹਿ ਕੇ ਚੜ੍ਹ ਜੀ,
ਚੱਲਦਾ ਜੀ ਬੰਦੇ ਦਾ ਐਂ ਤੀਰ ਤੁੱਕਾ ਜੀ।
ਉਹ ਦੱਸ ਦੂਗਾ ਡਰਾਈਵਰ ਦੇ ਨਾਲ।
ਠੀਕ ਹੈ ਜੀ।
ਹਾਂ, ਉਹ ਫਿਰ ਆਇਆ ਨਾ ਸੀਟ ਨਹੀਂ ਮਿਲਣੀ, ਕਹਿੰਦਾ ਬੋਨਟ ਤੇ ਬੈਠ ਕੇ ਜਾਊਂ।
ਠੀਕ ਹੈ ਜੀ, ਚਲੋ।
ਹਾਂ ਚਲੋ, ਕਹਿੰਦਾ ਬੋਨਟ ਤੇ ਬੈਠੇ ਜਾਵਾਂਗੇ ਤਾਂ ਕੀ ਆ।
ਹਾਂਜੀ, ਆਪਣੇ ਆਪ ਬੱਬੂ ਵੀ ਇੱਥੇ ਹੀ ਵਿਆਹਿਆ ਵਾ ਜੀ, ਸਮਾਧ ਪਿੰਡ ਜੀ।
ਅੱਛਾ, ਲੈ ਕਮਾਲ ਹੈ ਫੇਰ ਤਾਂ ਯਾਰ, ਸਮਾਧ ਤੇ ਜ਼ੋਰ ਆਪਣਾ ਪੂਰਾ ਹੈ।
ਹਾਂਜੀ। ਹਾਂਜੀ ਹਾਂਜੀ, ਜ਼ੋਰ ਹੈ ਜੀ।
ਆਪਣੇ ਪਿੰਡ ਦੇ ਕਈ ਵਿਆਹੇ ਵੇ ਆ, ਆਪਣੇ ਬਸੰਤ ਦਾ ਮੁੰਡਾ ਮਿਸਤਰੀਆਂ ਦੇ, ਉਹ ਵੀ ਇੱਥੇ ਹੀ ਆ ਬਾਈ।
ਠੀਕ ਹੈ ਜੀ।
ਹਾਂ, ਆਮਨਾ।
ਅਮਨਾ।
ਹਾਂ, ਬਾਹਲਾ ਨਰਮ ਸ਼ੋਰ ਆ ਯਾਰ ਉਹ, ਬਾਹਲਾ ਜ਼ਿਆਦਾ ਨਰਮ ਸ਼ੋਰ ਆ ਯਾਰ, ਲੱਕੜ ਦਾ ਕੰਮ ਕਰਦਾ ਵਿਚਾਰਾ, ਹਨਾ।
ਠੀਕ ਹੈ ਜੀ।
ਦੇਖ ਲੈ ਵੀ ਹੁਣ ਤਾਂ ਬਸੰਤ ਵਿਚਾਰਾ ਚਲੋ ਦੁਨੀਆ ਤੇ ਨਹੀਂ ਰਿਹਾ, ਜੇ ਬਸੰਤ ਨੇ ਅੱਖਾਂ ਕੱਢ ਲੈਣੀਆਂ ਹਨਾ, ਸ਼ੋਰ ਨੇ ਯਾਰ ਥਰ ਥਰ ਕੰਬਣ ਲੱਗ ਜਾਣਾ।
ਹਾਂਜੀ। ਹਾਂਜੀ। ਹਾਂਜੀ।
ਵੇਖ ਲੈ ਵਿਆਹ ਬਰਾ ਸ਼ੋਰ ਵੀ ਯਾਰ,
ਇੰਨੀ ਭੈ ਮੰਨਦਾ ਸੀ।
ਇੰਨਾ ਭੈ ਮੰਨਦਾ ਸੀ ਆਪਦੇ ਪਿਓ ਦਾ ਯਾਰ,
ਠੀਕ ਹੈ ਜੀ, ਇਨਸਾਨ ਤਾਂ ਫਿਰ ਉਹੀ ਹੈ ਜੀ ਜਿਹੜਾ ਇੱਜ਼ਤ ਕਰਦਾ ਜੀ ਪਿਓ ਦੀ।
ਹਨਾ? ਬਿਲਕੁਲ ਯਾਰ, ਕਦੇ ਵੀ ਵੇਲਾ ਉਹਨੇ ਕਹਿਣਾ ਨਹੀਂ ਮੇਰੇ ਡੈਡੀ ਦਾ ਬਲੱਡ ਵੱਧ ਜਾਂਦਾ, ਬਾਅਦ ਚ ਉਹਨੇ ਐਂ ਕਰੀ ਜਾਣਾ, ਮਤਲਬ ਐਂ ਨਹੀਂ ਕਹਿੰਦਾ ਹੁੰਦਾ ਸੀ ਜਾਂ ਡੈਡੀ ਮੇਰਾ ਆਏ ਆ ਜਾਂ ਆਏ ਆ, ਹਨਾ।
ਹਾਂਜੀ, ਠੀਕ ਹੈ ਜੀ। ਹਾਂਜੀ।
ਲਓ ਜੀ, ਹੁਣ ਆਪਾਂ ਪੈ ਗਏ ਆ ਜੀ ਰੌਂਤੇ ਨੂੰ, ਹਨਾ।
ਹਾਂਜੀ।
ਤੇ ਰੌਂਤੇ ਤੋਂ ਫਿਰ ਤੁਹਾਨੂੰ ਦਿਖਾਉਂਦੇ ਆ ਅਗਲਾ ਪਿੰਡ, ਠੀਕ ਹੈ ਜੀ।
ਠੀਕ ਹੈ ਜੀ।
ਆ ਜਾਓ ਜੀ। ਲਓ ਜੀ, ਆਪਾਂ ਪਹੁੰਚ ਗਏ ਆ ਜੀ ਦੀਨਾ ਸਾਹਿਬ। ਇਹ ਉਹ ਦੀਨਾ ਸਾਹਿਬ ਹੈ ਜੀ ਜਿੱਥੇ ਬਾਬੇ ਦੀਪ ਸਿੰਘ ਨੇ ਭਗਤੀ ਕਰੀ ਹੈ, ਹਨਾ। ਇੱਥੋਂ ਕਿਹਾ ਸੀਗਾ ਬਾਬੇ ਦੀਪ ਸਿੰਘ ਨੇ ਵੀ ਅੱਜ ਸੀਸ ਪਰਕਰਮਾ 'ਚ ਦੇਵਾਂਗੇ। ਤੇ ਉਹ ਦੀਨਾ ਸਾਹਿਬ ਹੈ ਜਿੱਥੋਂ ਬਾਬਾ ਦੀਪ ਸਿੰਘ ਨੇ ਖੰਡਾ ਖੜਕਾਉਣਾ ਸ਼ੁਰੂ ਕੀਤਾ ਸੀਗਾ ਜੀ, ਠੀਕ ਹੈ ਜੀ।
ਹਾਂਜੀ।
ਤੇ ਬਾਬੇ ਦੀਪ ਸਿੰਘ ਨੇ ਇੱਕ ਤਾਂ ਇੱਥੋਂ ਖੰਡਾ ਖੜਕਾਉਣਾ ਸ਼ੁਰੂ ਕੀਤਾ ਸੀਗਾ ਤੇ ਸੀਸ ਦਿੱਤਾ ਸੀ ਜਾ ਕੇ ਹਰਿਮੰਦਰ ਸਾਹਿਬ ਪਰਕਰਮਾ 'ਚ, ਹਨਾ।
ਹਾਂਜੀ।
ਇੱਕ 12 ਕੋਹ ਤੇ ਦੀਵਾ ਜਗਣਾ ਜਿਹੜਾ ਦੀਨਾ ਸਾਹਿਬ ਤੋਂ, ਉਹ ਇੱਥੋਂ ਲਿਖਿਆ ਬਾਬਾ ਜੀ,
ਠੀਕ ਹੈ ਜੀ।
ਠੀਕ ਹੈ। ਉਹ ਇੱਥੇ ਰਚਨਾ ਹੋਈ ਵੀ ਹੈ ਜੀ, ਠੀਕ ਹੈ।
ਹਾਂਜੀ।
ਤੇ ਆਪਾਂ ਵੇਖ ਲਈ, ਮੈਂ ਘਰ ਵੀ ਭੁੱਲ ਜਾਂਦਾ ਹੁੰਦਾ ਕਈ ਵਾਰੀ। ਇੱਕ ਮਿੰਟ ਬਾਬਾ, ਮਿੰਟੂ ਦਾ ਘਰ ਜੈਦਕੇ ਦਾ ਇੱਧਰ ਹੀ ਆ, ਮਿੰਟੂ ਜੈਦਕਾ।
Tari baba
ਹਾਂ
ਮੇਰੇ ਤੋਂ ਯਾਦ ਕਰਾਈ ਇੱਧਰ ਨਹੀਂ, ਉਧਰੋਂ ਆਏ ਜਾਣਾ ਪੈਣਾ।
ਹਾਂ, ਆ ਇੱਥੋਂ ਆ ਫਿਰ ਨਹੀਂ ਪਾ ਲਾ,
ਹਾਂਜੀ ਆਹ,
ਆਹੀ ਜਿਹੜੀ ਨਾਲ ਦੀ ਆ ਉਹ ਬਸ ਠੀਕ ਆ।
ਹਾਂਜੀ ਆਹ ਫਿਰਨੀ ਇੱਥੋਂ ਜਾ ਕੇ ਗਾਹਾਂ ਇੱਕ ਛੋੜੀ ਆਊਗੀ, ਉਹ ਤੋਂ ਸਿੱਧਾ ਘਰ ਆ।
ਹਾਂ ਠੀਕ ਆ, ਮੈਂ ਗਲਤ ਆ ਗਿਆ ਹਨਾ।
ਹਾਂਜੀ।
ਲਓ ਜੀ, ਪਿੰਡ 'ਚ ਪਿੰਡ ਭੁੱਲ ਗਏ ਆਪਾਂ, ਤੇ ਮੁੰਡੇ ਨੇ ਦੱਸਤਾ ਆਪਾਂ ਨੂੰ। ਉਹ ਕਹਿੰਦੇ ਲੋਕ। ਹੋਰ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ? ਹੋਰ ਭੈਣ ਵੀ ਆਈ ਵੀ ਆ?
ਸਤਿ ਸ਼੍ਰੀ ਅਕਾਲ ਜੀ।
ਅੱਛਾ, ਤਾਂ ਬੜਕਾ ਮਾਰਦਾ, ਤਾਂ ਬੜਕਾ ਮਾਰਦਾ, ਕਹਿੰਦੇ ਭੈਣ ਹੈ ਨਹੀਂ।
ਆ ਗੱਲ ਭੈਣ ਦੀ ਟਾਈਮ ਆ ਕੋਈ ਆ ਵਾ ਇਹ।
ਹੋਰ ਜੀ।
ਉਹ ਭੈਣ ਪਿੱਛੋਂ ਵੀ ਭੈਣ ਦੇ ਰਿਕਾਰਡਿੰਗ ਚੱਲੀ ਜਾਂਦੀ ਆ।
ਆ ਲਓ ਜੀ, ਆ ਗਿਆ ਮਿੰਟੂ ਆਪਣਾ।
ਸਤਿ ਸ਼੍ਰੀ ਅਕਾਲ ਜੀ।
ਮਿੰਟੂ ਆ ਸਾਡਾ ਭਰਾ ਬਠਿੰਡੇ ਤੋਂ, ਤੇ ਆਪਣਾ ਮਿੰਟੂ ਗਾਂ ਫੁੱਲ ਖਾ ਗਈ ਸੀ, ਹੁਣ ਬੁੜਾ ਹੋ ਗਿਆ, ਸ਼ਰਾਰਤੀ ਸੀ ਪਹਿਲਾਂ ਤਾਂ।
ਭੈਣ ਆ ਬੁੜਾ ਕਿੱਥੋਂ ਗਿਆ ਮੈਂ ਤੂੰ ਭੈਣ ਹੋ ਗਿਆ ਮੈਂ ਅੱਜ ਨੂੰ ਚਿੱਟੇ ਜਿਹੇ ਮਾੜੇ ਜਿਹੇ ਆ ਗਏ, ਕੱਲ ਨੂੰ ਕਾਲੇ ਹੋ ਜਾਣਾ ਇਹ।
ਇਹ ਤੜਕੇ ਨੂੰ ਹੋ ਜਾਂਦੇ ਆ।
ਆਪੇ ਹੋ ਜਾਂਦੇ ਇਹ। ਜੋ ਤਿੰਨ ਪੈਗ ਮਾਰੇ ਭੈਣ ਤੇਰੇ ਕਾਲੇ।
ਠੀਕ ਆ।
ਆ ਵਿੱਚ ਨਾ ਪਾ ਦੇ ਕੰਜਰ ਦੇ ਵਿੱਚ।
ਨਹੀਂ, ਕਾਲਿਆਂ ਵਾਲਾ ਨਹੀਂ ਪਾਉਂਦੇ ਕਿ ਕਾਲੇ ਤਾਂ ਕਹਾਂਗੇ ਕੁਦਰਤੀ ਆਉਂਦੇ ਆ। ਉਹ ਕਹਿੰਦੇ ਭੈਣ ਨਹੀਂ ਹੈਗੀ, ਮੈਂ ਕਿਹਾ ਤਾਂ ਹੀ ਬੜਕਾ ਮਾਰਦਾ ਓਏ।
ਉਹਦੇ ਹੁੰਦੇ ਆ ਕੇ ਦੇਖਦਾ, ਉਹਨੂੰ ਗਾਲਾਂ ਕੱਢਦੀ ਉਹ।
ਨਹੀਂ, ਉਹ ਕਦੋਂ ਮੁੜ ਗਈ? ਮੈਂ ਤੂੰ ਕਿਹਾ ਸੀ ਵੀ ਮੈਂ 6 6:30 ਵੱਜ ਜਾਣੇ ਉੱਥੋਂ, ਫੋਨ ਲਾਵਾਂਗੇ ਤੁਰਨ ਲੱਗੇ।
ਮੈਂ ਅੱਛਾ।
ਸਾਡਾ ਬੈਠਾ ਮਿੰਟੂ ਜੈਤਕਾ ਤੇ ਸਾਡਾ ਬੈਠਾ ਇੰਸਪੈਕਟਰ ਸਿੱਧੂ। ਠੀਕ ਹੈ ਸਿੱਧੂ ਸਾਹਿਬ, ਆਦੇ ਭਰਾ ਨਾਲ ਗੱਲ ਕਰ, ਭਰਾ ਨਾਲ ਗੱਲ ਕਰ ਯਾਰ।
ਠੀਕ ਹੈ ਜੀ।
ਗੱਲ ਕਰ ਗੱਲ ਕਰ।
ਹੈਲੋ। ਅੱਛਾ, ਭਰਾ ਉਹੀ ਹੈ। ਹਾਂ, ਹੁਣ ਬੋਲਣਗੇ ਜੀ।
ਮੈਂ ਆਪਣੇ ਵੱਲੋਂ, ਸਿੱਧੂ ਪਰਿਵਾਰ ਵੱਲੋਂ ਬੇਨਤੀ ਕਰਨੀ ਚਾਹੁੰਦਾ, ਮੇਰੇ ਬਹੁਤ ਹੀ ਸਤਿਕਾਰਯੋਗ
ਹਾਂ। ਹਾਂ। ਆਏ।
ਵੱਡੇ ਭਰਾ,
ਆਏ ਤਾਰੀ ਬਾਬਾ ਜੀ।
ਲਿਖਤ ਪੜ੍ਹਤ ਦੇ ਵਿੱਚ ਸਰਦਾਰ ਅਵਤਾਰ ਸਿੰਘ ਉਰਫ Tari baba,
ਆਏ। ਆਏ। ਆਏ।
ਬੜਾ ਵਧੀਆ ਪੋਡਕਾਸਟ ਕਰਦੇ ਨੇਗੇ।
ਅੱਛਾ, ਨਜਾਇਜ਼ ਹੀ ਇੱਜ਼ਤ ਕਰ ਗਿਆ ਜੀ ਸਾਡੀ ਸਰਦਾਰ ਅਵਤਾਰ ਸਿੰਘ।
ਤੇ
ਸਾਡਾ ਭਰਾ ਐਡੇ ਅਹੁਦੇ ਤੇ ਹੋਵੇ ਤੇ ਅਸੀਂ ਉਹਦੇ ਚਰਨਾਂ 'ਚ ਤਾਰੀ ਬਾਬਾ ਹੈ, ਸਿਰਫ ਤਾਰੀ ਬਾਬਾ, ਹਨਾ?
ਬਾਬੂ ਨੂੰ ਦੇ ਬਾਬੂ ਦੇ ਪਰ ਬਾਬੂ ਨੂੰ ਬਾਬੂ ਜੀ।
ਹਾਂਜੀ।
ਤੇ ਇਹਦੇ ਮਿੰਟੂ ਦੇ ਵੀ ਸਿਰਫ ਤਾਰੀ ਬਾਬਾ ਹੈ। ਐਵੇਂ ਹਵਾ ਦੇ ਜਾਂਦੇ ਮੈਨੂੰ ਸਾਡੇ ਭਰਾ।
ਉਧਰ ਦੇ ਮੁੰਡੇ ਨੂੰ ਦੇ। ਲੈ ਲੈ।
ਨਹੀਂ ਬਸ ਜੀ।
12 ਮੁੰਡੇ ਪਰ ਦੇ।
ਹਵਾ ਦਿੰਦੇ ਆ।
ਓਕੇ।